ਸਿਆਣਿਆਂ ਦੀਆਂ ਕਈਆਂ ਕਹਾਵਤਾਂ ਅੱਜ ਸੱਚ ਹੋ ਰਹੀਆਂ। ਸਿਆਣਿਆਂ ਨੇ ਕਿਹਾ ਕਿ ਧੀ ਦਾ ਘਰ ਪੱਟਣ ਵਿੱਚ ਮਾਂ ਦਾ ਹੱਥ ਹੁੰਦਾ ਹੈ, ਜੋ ਕਿ ਬਿਲਕੁਲ ਸਹੀ ਆ। ਅੱਜ ਦੇ ਟਾਈਮ ਵਿੱਚ ਇਹੀ ਆ ਤੇ ਇਹੀ ਸਾਡਾ ਪੰਜਾਬ ਵਾਲੇ ਕਵਲ ਵੀਰ ਹੁਣਾਂ ਨੇ ਦਿਖਾਇਆ ਹੈ ਕਿ ਮਾਂ ਕਿਵੇਂ ਪਹਿਲਾਂ ਆਪਣੀ ਧੀ ਦਾ ਘਰ ਭਰਦੀ ਆ, ਉਸ ਦੀ ਮੂੰਹੋਂ ਕੱਢੀ ਗੱਲ ਹਰ ਇੱਕ ਮੰਨਦੀ ਹੈ ਤੇ ਜਦੋਂ ਫਿਰ ਸਹੁਰਿਆਂ ਦਾ ਮੂੰਹ ਖੁੱਲ੍ਹ ਜਾਂਦਾ ਏ ਤਾਂ ਉਹ ਫਿਰ ਡਿਮਾਂਡਾਂ ਕਰਨ ਲੱਗਦੀ ਹੈ ਤੇ ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ ਤੇ ਜਦੋਂ ਉਹਨਾਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਕੀ ਕਰਦੇ ਆ, ਕੁੜੀਆਂ ਨੂੰ ਮਾਰ ਦਿੰਦੇ ਆ। ਤੇ ਮਾਰਨ ਦੇ ਪਿੱਛੇ ਵੀ ਇਹਨਾਂ ਪੇਕਿਆਂ ਦਾ ਹੀ ਹੱਥ ਹੁੰਦਾ ਹੈ, ਕਿਉਂਕਿ ਜਦੋਂ ਆਪਾਂ ਪਹਿਲਾਂ ਜਵਾਈ ਇਹੋ ਜਿਹਾ ਕੁਛ ਕਰਦੇ ਆ ਤੇ ਉਦੋਂ ਆਪਾਂ ਨੂੰ ਸਹੀ ਢੰਗ ਤਰੀਕੇ ਨਾਲ ਬਹਿ ਕੇ ਸਮਝਾਉਣਾ ਚਾਹੀਦਾ, ਰਾਏ ਮਸ਼ਵਰਾ ਕਰਨਾ ਚਾਹੀਦਾ, ਪਰ ਜਦੋਂ ਸਾਰਿਆਂ ਦੇ ਮੂੰਹ ਅਲੱਗ-ਅਲੱਗ ਹੋਣ ਉਦੋਂ ਘਰ ਨਹੀਂ ਵਸਦੇ। ਤੇ ਜਿਵੇਂ ਵਿੱਕੀ ਦੀ ਮਾਂ ਉਸ ਵਿੱਕੀ ਨੂੰ ਸਿਖਾ ਰਹੀ ਹੈ ਤੇ ਵਿੱਕੀ ਉਵੇਂ ਪ੍ਰੀਤ ਦੇ ਕੰਨ ਭਰ ਰਿਹਾ ਏ ਤੇ ਉਸ ਦੀ ਮਾਂ, ਪ੍ਰੀਤ ਦੀ ਮਾਂ ਪ੍ਰੀਤ ਦੇ ਮੂੰਹੋਂ ਗੱਲ ਕੱਢਣ ਨਹੀਂ ਦਿੰਦੀ ਤੇ ਨਾਲ ਦੀ ਨਾਲ ਪੂਰੀ ਕਰ ਦਿੰਦੀ ਹੈ ਆਪਣੇ ਘਰਦਿਆਂ ਤੋਂ ਬਾਹਰ ਹੋ ਕੇ। ਜਿਵੇਂ ਹੁਣ ਉਹ ਗਲਤ ਫੈਸਲਾ ਕਰਕੇ ਆਈ ਆ ਤੇ ਹੁਣ ਉਹ ਆਪਣੇ ਘਰ ਵਾਲੇ ਤੋਂ ਡਰ ਰਹੀ ਹੈ ਕਿ ਮੈਂ ਉੱਥੇ ਕਿੰਨਾ ਜਲੂਸ ਕੱਢਿਆ ਏ। ਹੁਣ ਉਸ ਨੂੰ ਆਪਣੇ ਆਪ ਤੇ ਪਛਤਾਵਾ ਵੀ ਹੋ ਰਿਹਾ ਏ, ਪਰ ਕਿਤੇ ਨਾ ਕਿਤੇ ਉਹ ਕਹਿ ਰਹੀ ਆ ਵੀ ਮੈਂ ਝੂਠ ਬੋਲ ਕੇ ਸਾਰ ਦੇਵਾਂਗੀ, ਕਿਉਂਕਿ ਕਵਲ ਦਾ ਡੈਡੀ ਆ ਜੋ ਉਸ ਦਾ ਗਰਮ ਸੁਭਾਅ ਏ। ਪਰ ਉਸ ਕਵਲ ਦੇ ਡੈਡੀ ਨੂੰ ਇਹ ਨਹੀਂ ਪਤਾ ਕਿ ਉਸ ਦੀ ਮੰਮੀ ਨੇ ਕਵਲ ਨੂੰ ਵੀ ਧੱਕਾ ਮਾਰਿਆ ਤੇ ਇਹਨਾਂ ਨੂੰ ਵੀ ਝੂਠੇ ਕਰ ਦਿੱਤਾ ਤੇ ਆਪਣੀ ਨਨਾਣ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਝੂਠੇ ਕਰ ਦਿੱਤਾ। ਤੇ ਮਾਮੀ ਮਾਮੀ ਹੀ ਹੁੰਦੀ ਹੈ, ਉਹ ਆਪਣਾ ਦਿਖਾ ਦਿੱਤਾ। ਜੇ ਅੱਜ ਮਾਮਾ ਆਉਂਦਾ ਫੈਸਲੇ ਦੇ ਵਿੱਚ ਤੇ ਮਾਮੇ ਨੇ ਦੋਵਾਂ ਦਾ ਪੱਖ ਸੁਣਨਾ ਸੀ ਤੇ ਫਿਰ ਫੈਸਲਾ ਕਰਨਾ ਸੀ, ਪਰ ਜੋ ਕਿ ਪ੍ਰੀਤ ਦੀ ਮੰਮੀ ਹੈ ਉਸ ਨੇ ਆਪਣੀ ਧੀ ਜਵਾਈ ਦੀ ਹੀ ਸਾਈਡ ਲਈ ਤੇ ਜੋ ਆਪਣੀ ਨਨਾਣ ਤੇ ਸੋਨੂ ਜੀਤਾ ਹੋ ਰਹੀ ਹੈ ਤੇ ਉਹਨਾਂ ਨੂੰ ਪਿੱਛੇ ਕਰ ਦਿੱਤਾ, ਉਹਨਾਂ ਦੀ ਸਾਈਡ ਨਹੀਂ ਲਈ, ਉਹਨਾਂ ਨੂੰ ਹੀ ਗਲਤ ਕਹਿ ਦਿੱਤਾ। ਤੇ ਜਦੋਂ ਕਵਲ ਦੇ ਡੈਡੀ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਉਹ ਇਹ ਗੱਲਾਂ ਸੁਣ ਕੇ ਭੜਕ ਉੱਠਦਾ ਏ ਤੇ ਉਹ ਛਿੱਤਰ ਮਾਰਨ ਤੱਕ ਜਾਂਦਾ ਏ ਤੇ ਉਸ ਨੂੰ ਉਸ ਆਪਣੀ ਘਰਵਾਲੀ ਨੂੰ ਘਰੋਂ ਕੱਢਣ ਤੱਕ ਜਾਂਦਾ ਏ ਵੀ ਤੂੰ ਇਹ ਕੀ ਕਰਕੇ ਆਈ ਹੈ। ਪਰ ਉਸ ਦੀ ਮੰਮੀ ਨੂੰ ਬਿਲਕੁਲ ਵੀ ਪਛਤਾਵਾ ਨਹੀਂ ਹੋ ਰਿਹਾ, ਕਿਉਂਕਿ ਉਹ ਆਪਣੀ ਧੀ ਤੇ ਜਵਾਈ ਦੇ ਪਿਆਰ ਵਿੱਚ ਅੰਨ੍ਹੀ ਹੋਈ ਵੀ ਆ। ਪਰ ਉਸ ਨੂੰ ਆਇਆ ਵੀ ਮੈਂ ਆਪਣੀ ਧੀ ਵਸਾਉਣੀ ਆ ਤੇ ਮੈਂ ਆਪਣੀ ਧੀ ਕਿਵੇਂ ਵਸਾਉਣੀ ਆ ਮੈਨੂੰ ਸਭ ਪਤਾ ਏ। ਤੇ ਇਹ ਪਹਿਲਾਂ ਸੰਦੀਪ ਤੇ ਉਸ ਦੀ ਮੰਮੀ ਦੀ ਬਹੁਤ ਬਣਦੀ ਹੁੰਦੀ ਸੀ, ਪਰ ਜਦੋਂ ਦਾ ਪ੍ਰੀਤ ਦਾ ਵਿਆਹ ਕੀਤਾ ਏ ਉਦੋਂ ਦੀ ਸੰਦੀਪ ਦੀ ਆਪਣੀ ਸੱਸ ਨਾਲ ਵੀ ਬਣਨੋਂ ਹਟ ਗਈ ਤੇ ਉਹਨਾਂ ਦੀ ਮੰਮੀ ਦੀ ਕਵਲ ਨਾਲ ਵੀ ਬਣਨੋਂ ਹਟ ਗਈ ਤੇ ਉਹ ਹੁਣ ਸਾਰੇ ਟੱਬਰ ਨੂੰ ਹੀ ਮਾੜਾ ਕਹਿੰਦੀ ਹੈ ਤੇ ਆਪਣੇ ਧੀ ਜਵਾਈ ਨੂੰ ਹੀ ਚੰਗਾ ਕਹਿੰਦੀ ਹੈ। ਤੇ ਇੱਦਾਂ ਦੀਆਂ ਗੱਲਾਂ ਕਰਨੀਆਂ ਮਾਵਾਂ ਦੇ ਲਈ ਠੀਕ ਨਹੀਂ। ਅੱਜ ਦੇ ਯੁੱਗ ਦੇ ਵਿੱਚ ਵੀ ਇਹੀ ਹੋ ਰਿਹਾ, ਅੱਜ ਦੇ ਟਾਈਮ ਵਿੱਚ ਵੀ ਇਹੀ ਸਭ ਦਿਖਾਇਆ ਗਿਆ ਕਿ ਇਹੀ ਹੋ ਰਿਹਾ ਕਿ ਕਿਵੇਂ ਮਾਵਾਂ ਕੁੜੀਆਂ ਦੇ ਘਰ ਪੱਟਦੀਆਂ ਨੇ।